ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਆਈ ਨੋ ਬਹੁਤ ਸਵਾਲ ਹੈ, ਇੱਕ ਇੱਕ ਕਰਕੇ ਕਲੀਅਰ ਕਰਦੇ ਹਾਂ। ਮੰਡੇ ਇੱਕ ਮੈਂ ਸ਼ਾਰਟ ਵੀਡੀਓ ਪਾਇਆ ਸੀ, ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ ਹੈ, ਜਿਹਦੇ ਵਿੱਚ ਮੈਂ ਰੀਤ ਆਕਾਸ਼ ਦੇ ਕੇਸ ਦੀ ਅਪਡੇਟ ਦਿੱਤੀ ਸੀ। ਉਹ ਜਿਹੜਾ ਸ਼ਾਰਟ ਵੀਡੀਓ ਕਿਸੇ ਲਈ ਵੀ ਰਿਪਲਾਈ ਵੀਡੀਓ ਨਹੀਂ ਸੀ। ਉਹ ਵੀਡੀਓ ਮੈਂ ਤਾਂ ਪਾਇਆ ਸੀ ਕਿਉਂਕਿ ਮੈਨੂੰ ਮੇਰੀ ਹਰ ਵੀਡੀਓ ਦੇ ਨੀਚੇ ਪੰਜ ਸੱਤ ਕਮੈਂਟ ਇਹੋ ਜਿਹੇ ਆਏ ਹੁੰਦੇ ਹੈ ਵੀ ਦੀਦੀ, ਤੁਹਾਡਾ ਰੀਤ ਆਕਾਸ਼ ਨਾਲ ਕਿਤੇ ਸਮਝੌਤਾ ਤਾਂ ਨਹੀਂ ਹੋ ਗਿਆ? ਉਹਨਾਂ ਵਿੱਚੋਂ ਮੈਂ ਦੋ ਤਿੰਨ ਕਮੈਂਟ ਲਗਾ ਵੀ ਦਿੰਦੀ ਹੈਗੀ ਆ, ਸੋ that ਮੈਂ ਉਹ ਵੀਡੀਓ ਪਾਇਆ ਸੀ, ਠੀਕ ਹੈ। ਤੇ ਇੱਕ ਮੈਨੂੰ ਕਮੈਂਟ ਹੋਰ ਇਹ ਆ ਰਿਹਾ ਵੀ ਦੀਦੀ, ਕਿਸੇ ਫਲਾਣੇ ਫਲਾਣੇ ਚੈਨਲ ਤੋਂ ਤੁਹਾਡੇ ਬਾਰੇ ਬਹੁਤ ਗਲਤ ਬੋਲਿਆ ਜਾ ਰਿਹਾ, ਤੁਸੀਂ ਰਿਪਲਾਈ ਕਿਉਂ ਨਹੀਂ ਦਿੰਦੇ? ਠੀਕ ਹੈ, ਪਹਿਲੀ ਗੱਲ ਮੈਂ ਕਿਉਂ ਰਿਪਲਾਈ ਦੇਵਾਂ? ਤੁਸੀਂ ਸਾਰੇ ਬੈਠੇ ਹੀ ਹੋ ਨਾ। ਜੇ ਤੁਹਾਨੂੰ ਪਤਾ ਹੈਗਾ ਵੀ ਗਲਤ ਬੋਲਿਆ ਜਾ ਰਿਹਾ, ਟੋਟਲੀ ਗਲਤ ਬੋਲਿਆ ਜਾ ਰਿਹਾ, ਠੀਕ ਹੈ, ਤੇ ਤੁਸੀਂ ਉਸ ਚੈਨਲ ਤੇ ਰਿਪੋਰਟਾਂ ਵੀ ਮਾਰ ਸਕਦੇ ਹੋ। ਮੈਨੂੰ ਨਹੀਂ, ਹੋਰਾਂ ਨੂੰ ਵੀ ਬਹੁਤ ਗਲਤ ਬੋਲਿਆ ਜਾ ਰਿਹਾ। ਜੇ ਗੱਲ ਚੱਲੀ ਹੀ ਹੈਗੀ ਹੈ ਤਾਂ ਫਿਰ ਇਸ ਟੌਪਿਕ ਤੇ 2 ਮਿੰਟ ਲਗਾ ਹੀ ਲੈਣੇ ਹੈਗੇ ਆ, ਠੀਕ ਹੈ। ਪਹਿਲਾਂ ਮੈਂ ਡਿਸਕਲੇਮਰ ਦੇ ਦਾਂ, ਇਹ ਮੈਂ ਕਿਸੇ ਨੂੰ ਕੋਈ ਰਿਪਲਾਈ ਨਹੀਂ ਕਰ ਰਹੀ ਹੈਗੀ, ਇਹ ਸਿਰਫ ਮੈਂ ਆਪਣੀ ਆਡੀਅੰਸ ਨੂੰ ਐਡਰੈਸ ਕਰ ਰਹੀ ਹਾਂ, ਕਿਉਂਕਿ ਮੇਰੀ ਆਡੀਅੰਸ ਮੈਨੂੰ ਪੁੱਛ ਰਹੀ ਹੈ, ਦੀਦੀ ਤੁਸੀਂ ਰਿਪਲਾਈ ਕਿਉਂ ਨਹੀਂ ਦਿੰਦੇ? ਦੇਖੋ ਰਾਜੇ, ਰਿਪਲਾਈ ਉਹਦਾ ਦਿੱਤਾ ਜਾਂਦਾ ਹੁੰਦਾ ਹੈ ਜਿਸ ਬੰਦੇ ਦੀ ਕੋਈ ਇੱਕ ਜ਼ੁਬਾਨ ਹੋਵੇ, ਇੱਕ ਸਟੇਟਮੈਂਟ ਹੋਵੇ। ਉਸ ਬੰਦਾ ਜਾਂ ਬੰਦੀ ਜੋ ਵੀ ਹੈ ਕੈਮਰੇ ਦੇ ਪਿੱਛੇ, ਠੀਕ ਹੈ, ਕੁੜੀ ਤਾਂ ਉਹ ਨਹੀਂ ਹੋ ਸਕਦੀ, ਡੈਮ ਸ਼ੋਰ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਉਹ ਕੁੜੀ ਨਹੀਂ ਹੈਗੀ, ਠੀਕ ਹੈ। ਤਾਂ ਉਸ ਬੰਦੇ ਜਾਂ ਬੰਦੀ ਦਾ ਦਿੱਤਾ ਜਾਂਦਾ ਹੁੰਦਾ ਹੈ ਜਿਹਦੀ ਕੋਈ ਇੱਕ ਜ਼ੁਬਾਨ ਹੋਵੇ। ਹਰ ਵੀਡੀਓ ਦੇ ਵਿੱਚ ਉਹ ਸਟੇਟਮੈਂਟ ਆਪਣੀ ਚੇਂਜ ਕਰਦੀ ਹੈ। ਮੈਂ ਦੋ ਤਿੰਨ ਤੁਹਾਨੂੰ ਐਗਜ਼ਾਮਪਲਸ ਦੇਣੀ ਹੈਗੀ ਆ। ਸਭ ਤੋਂ ਪਹਿਲਾਂ ਇਹਨੇ ਮੇਰੇ ਤੇ ਜਿਹੜੀ ਵੀਡੀਓ ਪਾਈ, ਉਹਦੇ ਵਿੱਚ ਮੈਨੂੰ ਕ੍ਰਿਟੀਸਾਈਜ਼ ਕੀਤਾ, ਜਿਹੜੀ ਮੈਂ ਰੀਤ ਆਕਾਸ਼ ਤੇ ਕੰਪਲੇਂਟ ਦਿੱਤੀ ਹੈ ਉਹ ਗਲਤ ਹੈ, ਉਹ ਛੋਟਾ ਯੂਟਿਊਬਰ ਹੈ, ਜੇ ਪੰਗੇ ਲੈਣੇ ਕਿਸੇ ਵੱਡੇ ਯੂਟਿਊਬਰ ਦੇ ਨਾਲ ਲਓ, ਇਹ ਸੋਸ਼ਲ ਮੀਡੀਆ ਹੈ ਤੇ ਨੈਗੇਟਿਵਿਟੀ ਵੀ ਆਊਗੀ, ਠੀਕ ਹੈ। ਉੱਥੇ ਮੇਰੀ ਕੰਪਲੇਂਟ ਦੇਣ ਨੂੰ ਇਹ ਗਲਤ ਕਹਿ ਰਹੀ ਹੈ। ਜੇ ਮੇਰੀ ਕਹਿੰਦੀ ਜੇ ਕੇਸ ਕਰਨਾ ਹੈ ਤੇ YouTube ਤੇ ਕਰੋ। ਵੀ YouTube ਨੇ ਉਹਨਾਂ ਨੂੰ ਕਿਹਾ ਸੀ ਗਾਲ ਲਿਖ ਕੇ ਭੇਜੋ ਮੈਨੂੰ, ਮੈਂ ਤਾਂ ਉਹਨਾਂ ਨੂੰ ਕੋਈ ਗਾਲ ਵੀ ਨਹੀਂ ਕੱਢੀ ਸੀ, ਉਹ ਤਾਂ ਉਹਨਾਂ ਨੇ ਆਪਣੇ ਦਿਮਾਗ ਨਾਲ ਕੀਤਾ ਨਾ।
ਕਿਸੇ ਨੇ ਕਮੈਂਟ ਜੇ ਕਮੈਂਟ ਕਰ ਦਿੱਤਾ ਤੇ ਉਹਦੇ ਵਿੱਚ ਗਾਲ ਲਿਖ ਕੇ ਪਾ ਦਿੱਤੀ ਤਾਂ ਤੁਹਾਨੂੰ ਇੰਨੀ ਮਿਰਚ ਲੱਗੀ ਕਿ ਤੁਸੀਂ ਉਹਦੇ ਤੇ ਕੇਸ ਕਰਨ ਦੇ ਹੋ, ਮਤਲਬ ਕਿ ਉਹ ਵੀਡੀਓ ਪਾ ਤੀ, ਕੇਸ ਕਰ ਦਿੱਤਾ, ਠੀਕ ਹੈ, ਮੈਂ ਉੱਤੇ ਕੇਸ ਕਰ ਦਿੱਤਾ। ਉਹ ਛੋਟਾ ਜਿਹਾ ਯੂਟਿਊਬਰ ਵੇ ਰੀਤ ਆਕਾਸ਼, ਉਹਦੀ ਗੱਲ ਕਰਦੇ ਪਏ ਆ। ਐਡ ਕਰਨ ਮੇਰੇ ਉੱਤੇ। ਤੁਸੀਂ ਫੜੋ ਮਹਿੰਦਰ ਕੀਰਤ ਨੂੰ, ਕਿਉਂ ਨਹੀਂ ਫੜਦੇ? ਪਤਾ ਹੈ ਨਾ, ਉਹਦਾ ਮੋਟਾ ਜਿਹਾ ਭਰਾ ਆ ਵਕੀਲ ਵੇ, ਹੈਂ, ਉਹ ਤੁਸੀਂ ਤਾਂ ਕਚਹਿਰੀ ਰਹਿੰਦੇ ਹੋ, ਉਹ ਤਾਂ ਅਦਾਲਤ ਦੇ ਅੰਦਰ ਬੈਠਾ ਹੋਣਾ ਵਾ, ਉਹ ਵਕੀਲ ਵੇ, ਤੁਸੀਂ ਉਹਨੂੰ ਹੱਥ ਨਹੀਂ ਪਾਉਂਦੇ, ਪਤਾ ਨਾ ਪਿੱਛੇ ਸਪੋਰਟ ਹੈ, ਤਗੜੀ ਸਪੋਰਟ ਹੈ।
ਕੰਪਲੇਂਟ ਦੇਣੀ ਹੀ ਗਲਤ ਹੈ ਤੇਰੇ ਹਿਸਾਬ ਦੇ ਨਾਲ, ਠੀਕ ਹੈ, ਤੇ ਫਿਰ ਤੂੰ ਮੈਨੂੰ ਸੈਕੰਡ ਲਾਸਟ ਵੀਡੀਓ ਦੇ ਵਿੱਚ ਉਹਦਾ ਸਟੇਟਸ ਕਿਉਂ ਪੁੱਛ ਰਹੀ ਹੈ? ਇਹ ਦੋਗਲਾਪਨ ਨਹੀਂ ਤੇ ਫਿਰ ਕੀ ਹੈ? ਜੇ ਕੰਪਲੇਂਟ ਦੇਣੀ ਤੇਰੇ ਹਿਸਾਬ ਨਾਲ ਗਲਤ ਹੈ, ਫਿਰ ਸਟੇਟਸ ਕਿਸ ਚੀਜ਼ ਦਾ? ਠੀਕ ਹੈ ਨਾ? ਉਸ ਤੋਂ ਬਾਅਦ ਉਹ ਰਿਐਕਸ਼ਨ ਕੁੜੀ ਵਾਲੀ ਗੱਲ ਹੋਈ, ਮੈਂ ਰਿਐਕਸ਼ਨ ਕੁੜੀ ਤੇ ਵੀਡੀਓ ਪਾਈ, ਸਾਰਾ ਕੁਝ ਕਲੀਅਰ ਪਿਕਚਰ ਕੀਤੀ ਵੀ ਇੱਦਾਂ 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 ਹੋਇਆ ਸੀ, ਓਕੇ। ਉਦੋਂ ਮੈਨੂੰ ਕਮੈਂਟ ਕਰਦੀ ਪਈ ਹੈ, "You won my heart, you are like my elder sister," ਤੇ ਹੋਰ ਵੀ ਪਤਾ ਨਹੀਂ ਕੀ ਕਮੈਂਟ ਕਰਕੇ ਦੱਸਦੀ ਪਈ ਹੈ, "I know her secret," ਇਹ ਵੋ, ਉਹ ਸਾਰੇ ਕਮੈਂਟ ਮੈਂ ਲਾ ਰਹੀ ਹਾਂ। ਉਦੋਂ ਮੈਂ ਤੇਰੀ ਐਲਡਰ ਸਿਸਟਰ ਸੀ, ਹੁਣ ਤੂੰ ਐਲਡਰ ਸਿਸਟਰ ਸੀ, ਠੀਕ ਹੈ, ਤਾਂ ਹੁਣ ਆ ਜਿਹੜੀ ਆ ਹਰਕਤਾਂ ਕਰ ਰਹੀ ਹੈ ਬਿਨਾਂ ਗੱਲ ਤੋਂ, ਉਹ ਕਿਉਂ ਕਰ ਰਹੀ ਹੈ ਫਿਰ? ਕਹਿ ਨੂੰ ਐਲਡਰ ਸਿਸਟਰ? ਨਹੀਂ, ਮੈਂ ਨਹੀਂ ਤੇਰੇ ਨਾਲ ਤੇਰੀ ਵੱਡੀ ਭੈਣ ਬਣਨਾ। ਕਹਿ ਨੂੰ ਐਲਡਰ ਸਿਸਟਰ?
ਮਤਲਬ ਜਦੋਂ ਤੁਹਾਡੇ ਐਂਟੀ ਪਾਰਟੀ ਦੇ ਖਿਲਾਫ ਵੀਡੀਓ ਪਾ ਦੋ, ਜਿਹੜਾ ਬੰਦਾ ਤੁਹਾਨੂੰ ਪਸੰਦ ਨਹੀਂ ਹੈ, ਉਦੋਂ ਤੋਂ ਤੁਹਾਡੇ ਅਸੀਂ ਪਸੰਦੀਦਾ ਹੋ ਜਾਂਦੇ ਹਾਂ, ਠੀਕ ਹੈ। ਅਦਰਵਾਈਜ਼ ਆਹ ਦੇਖ ਲਓ ਕਿਹੜੇ ਕਿਹੜੇ ਟਾਈਟਲ ਆ ਰਹੀ ਹੈ। ਇਹਦੇ ਦਿਮਾਗ ਇੱਕੋ ਜਗ੍ਹਾ ਤੋਂ ਸ਼ੁਰੂ ਹੁੰਦਾ ਤੇ ਇੱਕ ਜਗ੍ਹਾ ਤੇ ਹੀ ਖਤਮ ਹੁੰਦਾ। ਜਿਨ੍ਹਾਂ ਨੇ ਇਹਦੀਆਂ ਵੀਡੀਓਜ਼ ਦੇਖੀਆਂ, ਉਹ ਜਾਣਦੇ ਹੋਣਗੇ ਇਸ ਚੀਜ਼ ਨੂੰ ਚੰਗੀ ਤਰ੍ਹਾਂ, ਠੀਕ ਹੈ। ਉਹ ਵਰਡ ਅਸੀਂ ਯੂਜ਼ ਵੀ ਨਹੀਂ ਕਰ ਸਕਦੇ। ਮੰਨ ਲਿਆ ਸਾਰੀਆਂ ਚੀਜ਼ਾਂ ਨੈਚੁਰਲ ਹੈ, ਹਰ ਕਪਲ ਦੇ ਵਿੱਚ ਹੁੰਦੀ ਹੈ, ਬਟ ਇੱਕ ਪਰਦੇਦਾਰੀ ਵੀ ਹੁੰਦੀ ਹੈ। ਅਸੀਂ ਵੀ ਰੋਸਟ ਵੀਡੀਓ ਬਣਾਉਂਦੇ ਹਾਂ ਨਾ, ਬਿਲੋ ਦਾ ਬੈਲਟ ਨਹੀਂ ਜਾਂਦੇ, ਠੀਕ ਹੈ। ਬਲੌਗਰ ਹੈ, ਗਲਤ ਹੈ ਆਪਣੀ ਜਗ੍ਹਾ ਤੇ, ਪਰ ਇਨਸਾਨੀਅਤ ਨੂੰ ਪਿੱਛੇ ਨਹੀਂ ਰੱਖੀਦਾ ਵੀਡੀਓ ਬਣਾਉਣ ਲੱਗੇ ਵੀ। ਤੁਸੀਂ ਤਾਂ ਸਾਰੀਆਂ ਹੱਦਾਂ ਟੱਪ ਗਏ ਹੋ।
ਦੇ ਕੇ ਚੁੱਪ ਕਰਕੇ ਨਿਕਲ ਜਾਂਦੀ ਹੈ ਨਾ। ਤੂੰ ਗੱਲ ਕੀਤੀ ਉਹ ਆਂਟੀ ਜੀ ਬਾਰੇ। ਦੇਖੋ ਬਈ, ਐਜ਼ ਆ ਇੱਕ ਅਪਬ੍ਰਿੰਗਿੰਗ ਨੇ, ਮੇਰੇ ਘਰਦਿਆਂ ਨੇ ਮੈਨੂੰ ਇਹ ਸਿਖਾਇਆ ਵੀ ਕਿ ਹਾਂ ਵੀ ਆਪਣੇ ਤੋਂ ਉਮਰ ਤੋਂ ਵੱਡੀ ਔਰਤ ਨੂੰ ਤੁਸੀਂ ਆਂਟੀ ਜੀ ਕਹਿ ਕੇ ਸੰਬੋਧਿਤ ਕਰ ਸਕਦੇ ਹੋ। ਤੇ ਮੈਂ ਉਹਨਾਂ ਨੂੰ ਆਂਟੀ ਜੀ ਹੀ ਕਿਹਾ ਸੀ, ਕਿਉਂਕਿ because ਉਹਨਾਂ ਦੀ ਉਮਰ ਤੇ ਮੇਰੀ ਉਮਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਮੈਂ ਬਹੁਤ ਛੋਟੀ ਮੈਂ ਅਜੇ, ਠੀਕ ਹੈ। ਤੇ ਦੂਜੀ ਗੱਲ ਹੈ, ਮੈਂ ਉਹਨਾਂ ਨੂੰ ਕੋਈ ਗੱਲ ਨਹੀਂ ਕੱਢੀ, ਸੌਰੀ, ਉਹਨੂੰ ਨਿਕਲ ਗਿਆ ਮੂੰਹ ਚੋਂ, ਉਹਨਾਂ ਨੂੰ ਮੈਂ ਕੋਈ ਗੱਲ ਨਹੀਂ ਕੱਢੀ।
ਪਹਿਲਾਂ ਉਹ ਕਦੀ ਕਹਿੰਦੀ ਹੈ ਵੀ ਤੁਸੀਂ ਮੇਰੇ ਤੋਂ ਬਹੁਤ ਵੱਡੇ, ਉਮਰ ਦੇ ਵਿੱਚ ਬਹੁਤ ਵੱਡੇ ਹੈਗੇ ਹੋ, ਤੁਹਾਡੀ ਮੇਰੀ ਉਮਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈਗਾ, ਮੈਂ ਤੁਹਾਨੂੰ ਜੀ ਤੋਂ ਬਿਨਾਂ ਗੱਲ ਨਹੀਂ ਕਰ ਸਕਦੀ। ਤਾਂ ਹੁਣ ਤੁਸੀਂ ਰਿਸਪੈਕਟ ਦੇਖ ਲਓ ਕਿਸ ਤਰ੍ਹਾਂ ਦੀ ਹੋ ਰਹੀ ਹੈ, ਟਾਈਟਲ ਕਿਸ ਤਰ੍ਹਾਂ ਦੇ ਲੱਗ ਰਹੇ ਹੈ। ਪਿੱਛੇ ਕੀ ਕਹਿ ਰਹੀ ਸੀ? ਮੇਰੀ ਅਪਬ੍ਰਿੰਗਿੰਗ ਇਹੋ ਜਿਹੀ ਨਹੀਂ ਹੈਗੀ। ਨਹੀਂ, ਹੁਣ ਤੇਰੀ ਅਪਬ੍ਰਿੰਗਿੰਗ ਨੂੰ ਕੀ ਹੋ ਗਿਆ ਫਿਰ? ਠੀਕ ਹੈ, ਇੱਕ ਵੀਡੀਓ ਦੇ ਵਿੱਚ ਕਹਿ ਰਹੀ ਹੈਗੀ ਹੈ ਵੀ ਹਾਂ, ਤੁਹਾਡੇ ਘਰ ਬੱਚੇ ਕੌਣ ਸਾਂਭਦਾ, ਬੱਚੇ ਦੇ ਡਾਇਪਰ ਕੌਣ ਚੇਂਜ ਕਰਦਾ ਹੋਏਗਾ।
ਸਿਰਫ ਇਹ ਕਿਹਾ ਸੀਗਾ ਕਿ ਆਂਟੀ ਜੀ, ਤੁਹਾਡੀ ਜਿਹੜੀ ਇਹ ਹੈ ਬੋਲੜੇ ਦਾ ਕੇਸ ਕਰਨ ਦਾ ਤਰੀਕਾ ਵਾ, ਇਹ ਥੋੜਾ ਜਿਹਾ ਗਲਤ ਜਾ ਰਿਹਾ ਵਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਨੈਗੇਟਿਵਿਟੀ ਵੀ ਹੈ ਤੇ ਪੋਜ਼ਿਟਿਵਿਟੀ ਵੀ ਹੈ, ਦੋਨੋਂ ਹੈ, ਇਹ ਸਮਝਾਉਣ ਵਾਸਤੇ। ਤੇ ਰਹੀ ਉਹਨਾਂ ਦੇ ਬੱਚਿਆਂ ਦੇ ਡਾਇਪਰ ਵਗੈਰਾ ਜਾਂ ਉਹਨਾਂ ਦੇ ਘਰ ਦਾ ਖਾਣਾ ਵਗੈਰਾ, ਉਹ ਤਾਂ ਇੱਕ ਮਜ਼ਾਕ ਸੀ, ਜਸਟ ਅ ਜੋਕ ਯਾਰ। ਤੂੰ ਕਿੱਡੀ
ਤੇ ਅਗਲੀ ਜਿਹੜੀ ਇਹਨੇ ਪੰਜਾਬੀ ਕੁੜੀ ਨੂੰ ਵੀਡੀਓ ਪਾਈ ਸੀ, ਉਹਦੇ ਵਿੱਚ ਕਹਿ ਰਹੀ, ਉਹ ਤਾਂ ਮੈਂ ਆਂਟੀ ਜੀ ਨੂੰ ਮਜ਼ਾਕ ਕੀਤਾ ਸੀ। ਫਿਰ ਗੱਲ ਨੂੰ ਕੰਟਰਾਡਿਕਟ ਕਰ ਗਈ, ਠੀਕ ਹੈ। ਮੈਂ ਆਪਣੀ ਇੱਕ ਵੀਡੀਓ ਦੇ ਵਿੱਚ ਪੰਜਾਬੀ ਕੁੜੀ ਦੀ ਫੋਟੋਜ਼ ਵਗੈਰਾ ਯੂਜ਼ ਕੀਤੀਆਂ ਸੀ, ਉਹ 'ਤੇ ਇਹਨੇ ਬੋਲਿਆ, ਠੀਕ ਹੈ, ਵੀ ਹਾਂ ਜੇ ਕੁੜੀ ਨੇ ਮਾਫੀ ਮੰਗ ਲਈ ਸੀ, ਤੁਸੀਂ ਵੀਡੀਓ ਫੋਟੋਜ਼ ਕਿਉਂ ਲਗਾਈਆਂ? ਉਸ ਤੋਂ ਬਾਅਦ ਇਹਨੇ ਪਤਾ ਨਹੀਂ ਵਿਕਰਮ ਦਾ ਕਿ ਕਿਹਦਾ ਰੋਸਟ ਕੀਤਾ, ਉਹਦੇ ਵਿੱਚੋਂ ਪੰਜਾਬੀ ਕੁੜੀ ਦੇ ਫੋਟੋਆਂ ਲਗਾਈਆਂ। ਹਰ ਗੱਲ ਨੂੰ, ਆਪਣੀ ਪਿਛਲੀ ਕਹੀ ਗੱਲ ਨੂੰ ਅਗਲੀ ਵੀਡੀਓ ਦੇ ਵਿੱਚ ਖੁਦ ਹੀ ਖਾਰਿਜ ਕਰ ਦਿੰਦੀ ਹੈ। ਤੁਸੀਂ ਜਿੰਨੀਆਂ ਮਰਜ਼ੀ ਵੀਡੀਓਜ਼ ਇਹਦੀਆਂ ਚੱਕ ਕੇ ਦੇਖ ਲਓ, ਠੀਕ ਹੈ। ਰਹੀ ਗੱਲ ਕੁੜੀ ਕਿ ਮੁੰਡੇ ਦੀ, ਇਹ ਕਹਿ ਰਹੀ ਹੈ ਵੀ ਤੁਹਾਡੀ ਤੇ ਮੇਰੀ ਉਮਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈਗਾ, ਠੀਕ ਹੈ। ਮੈਂ ਅਗਸਤ ਦੇ ਵਿੱਚ 40 ਕੰਪਲੀਟ ਕਰ ਜਾਣੀ ਹੈ। ਜ਼ਮੀਨ ਅਸਮਾਨ ਦਾ ਫਰਕ ਮਤਲਬ ਅੱਧੋ ਅੱਧ, 20-22 ਸਾਲ ਦੀ ਹੋਊਗੀ। ਚਲੋ 20-22 ਸਾਲ ਦੀ ਹੈ, it means 2003-4 ਦਾ ਇਹਦਾ ਬਰਥ ਹੋਊਗਾ। ਜੋ ਇਹ ਲੈਂਗੁਏਜ ਬੋਲਦੀ ਹੈ, ਠੀਕ ਹੈ, ਕੀ ਤੁਸੀਂ ਦੱਸੋ, ਜੋ ਇਹ ਵਰਡ ਯੂਜ਼ ਕਰਦੀ ਹੈ, ਅੱਜ ਦੇ ਬੱਚਿਆਂ ਨੂੰ ਪਤਾ ਹੈ ਜਿਹੜੇ 20 ਕੁ ਸਾਲ ਦੇ ਹੈ? ਘਰ ਦੀ ਕੰਧ ਘਰ 'ਚ ਢਹਿ ਗਈ। ਮੀਨੂ ਸਿਰਾ ਤੇ ਇਹਨੇ ਇੱਕ ਵੀਡੀਓ ਪਾਈ ਜਿਸ 'ਚ ਉਹ ਰੇਪ ਵਾਲੇ ਕੇਸ ਦਾ ਡਿਸਕਸ਼ਨ ਹੋ ਰਿਹਾ। ਕਹਿੰਦੀ ਫਿਰ ਕੀ ਹੋ ਗਿਆ, ਜੋ ਹੁੰਦਾ ਸੀ ਤਾਂ ਹੋਣ ਦਿੰਦੀ, ਘਰ ਦੀ ਕੰਧ ਘਰ 'ਚ ਢਹਿ ਰਹੀ ਸੀ।
ਉਹ ਕਹਿੰਦੀ ਮੇਰਾ ਸਹੁਰੇ ਨੇ ਮੇਰੇ ਨਾਲ ਕਾਂਡ ਕੀਤਾ। ਘਰ ਦੀ ਕੰਧ ਘਰ 'ਚ ਢਾੜੀ ਸੀਗੀ, ਬਾਹਰ ਤੇ ਨਹੀਂ ਸੀ ਢਾੜੀ। ਕਰ ਲੈਂਦੀ ਸਵਾਦ, ਲਾ ਲੈਂਦੀ ਸਵਾਦ, ਦੱਸ ਵੀ ਬੁੱਢੇ।
ਲੋਕਾਂ ਦਾ ਕੀ ਆ, ਕੁੱਤੇ ਭੌਂਕਦੇ ਹੀ ਹੁੰਦੇ ਆ।
ਠੀਕ ਆ, ਹੋਰ ਕੁਛ?
ਕੁੱਤੇ ਹੁੰਦੇ ਜਿਹੜੇ ਕੁੱਤੇ, ਯਾਦ ਰੱਖੀਂ ਕੁੱਤਿਆਂ ਨੂੰ ਤੂੰ ਬਾਬਾ ਸਾਰਿਆਂ ਨੂੰ ਕੁੱਤੇ ਕਹਿ ਦੇਣਾ, ਕੁੱਤੇ ਭੌਂਕਦੇ ਰਹਿੰਦੇ ਨੇ। ਤੇ ਯਾਦ ਰੱਖੀਂ ਜਦੋਂ ਕੁੱਤੇ ਉੱਤੇ ਚੜ੍ਹਨਗੇ ਨਾ ਤੇਰੇ, ਤੇ ਜੇ ਗੀਂਡ ਫਸ ਗਈ ਨਾ, ਜਿਵੇਂ ਕੁੱਤੇ ਕੁੱਤੀ ਦੀ ਗੀਂਡ ਫਸਦੀ ਆ, ਜੇ ਉਹਦਾ ਗੀਂਡ ਫਸ ਗਈ, ਹਾਏ ਹਾਏ ਹਾਏ, ਤੈਨੂੰ ਪੂਰੇ ਪਿੰਡ 'ਚ ਦੜਾਊ, ਪੂਰੇ ਪਿੰਡ 'ਚ। ਕੁੱਤੇ ਬੜੇ ਹਰਾਮੀ ਹੁੰਦੇ ਨੇ, ਕੁੱਤਿਆਂ ਨਾਲ ਨਾ ਖੈਰ।
ਕੁੱਤਿਆਂ ਦਾ ਗੀਂਡ ਫਸ ਜਾਣਾ, ਫਟਕੜੀ ਦਾ ਕਿੱਥੇ ਯੂਜ਼ ਹੋਣਾ, ਇਹ ਕਹਾਵਤਾਂ ਕਿਹਨੂੰ ਪਤਾ ਹੈ? ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੈ? ਇੱਕ ਵੀਡੀਓ ਦੇ ਵਿੱਚ ਪੰਜਾਬੀ ਕੁੜੀ ਦੀ ਗ੍ਰਾਮਰ ਸਹੀ ਕਰ ਰਹੀ ਜਿਹੜੀ ਉਹਨੇ ਪੋਸਟ ਪਾਈ ਸੀ। ਓਕੇ, ਕੰਨੇ ਉੱਤੇ ਬਿੰਦੀ, ਅੱਧਾ ਕੁ ਟਿੱਪੀ ਕਿੱਥੇ ਆਣੀ ਹੈ, ਕਿਹਨੂੰ ਪਤਾ ਹੈ?
ਹੋ ਜਾਵੇ, ਮੈਂ ਕਦੇ ਵੀ ਆਪਣੀਆਂ, ਆਪਣੀਆਂ ਨਹੀਂ, ਆਪਣੀਆਂ ਨਹੀਂ, ਆਪਣੀਆਂ ਪਰਸਨਲ ਗੱਲਾਂ ਨਹੀਂ ਦੱਸਗੀ, ਦੱਸਾਂਗੀ ਨਹੀਂ, ਦੱਸਗੀ। ਜੋ ਇੱਕ ਟਾਈਮ ਤੇ ਮੇਰਾ ਬਹੁਤ ਪਿਆਰਾ ਰਿਸ਼ਤਾ ਸੀ, ਮੇਰੇ ਕੋਲ ਕੋਈ ਰਿਕਾਰਡਿੰਗ ਨਹੀਂ ਤੇ ਨਾ, ਨਾ, ਨਾ ਨਹੀਂ, ਨਾ, ਨਾ ਹੀ ਮੈਂ ਕੀਤੀ ਗਲਤੀ ਸਭ ਕੋਲੋਂ, ਕੋਲੋਂ ਨਹੀਂ, ਕੋਲੋਂ ਹੁੰਦੀ ਹੈ, ਮੇਰੇ ਕੋਲੋਂ, ਇਹਦੇ ਕੋਲੋਂ, ਕੋਲੋਂ ਨਹੀਂ, ਕੋਲੋਂ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਚੱਜ ਨਾਲ ਪੰਜਾਬੀ ਲਿਖਣੀ ਨਹੀਂ ਆਉਂਦੀ। ਉਹਨਾਂ ਨੂੰ 45, 47, 56, 79, 59 ਕੀ ਹੁੰਦਾ ਪਤਾ ਹੀ ਨਹੀਂ ਹੈ। ਇਹਨੂੰ ਬਿੰਦੀ ਟਿੱਪੀ ਦਾ ਵੀ ਪਤਾ ਹੈ। ਓਕੇ, ਇਹ ਕੋਈ 20, 22, 25 ਸਾਲ ਦੀ ਕੁੜੀ ਨਹੀਂ ਹੈਗੀ। ਔਰ ਜੇ ਖੁਦ ਕੁੜੀ ਹੋਵੇ, ਠੀਕ ਹੈ, ਕਿਹੜੀ ਕੁੜੀ ਬਾਰ-ਬਾਰ ਆਪਣੇ ਆਪ ਨੂੰ ਕਹਿੰਦੀ ਹੁੰਦੀ ਹੈ, ਮੈਂ ਕੁੜੀ ਹਾਂ, ਮੈਂ ਇਹ ਕਰਕੇ ਆਈ ਹਾਂ, ਮੈਂ ਉਹ ਕਰਕੇ ਆਈ ਹਾਂ, ਮੈਂ 2 ਦਿਨ ਜੰਗਲ 'ਚ ਕਰਕੇ ਆਈ ਹਾਂ? ਕੋਈ ਕੁੜੀ ਜਿੰਨੀ ਮਰਜ਼ੀ ਐਡਵਾਂਸ ਹੋਵੇ, ਠੀਕ ਹੈ, ਹੋਰ ਵੀ ਅਸੀਂ ਕੁੜੀਆਂ ਦੇਖਦੀਆਂ ਜਿਨ੍ਹਾਂ ਨੇ ਕੱਪੜੇ ਲਾਏ ਹੋਏ, ਉਹਨਾਂ ਦੇ ਅਲੱਗ ਗੱਲ ਹੈ, ਉਹ ਵੀ ਨਹੀਂ ਇਹੋ ਜਿਹੀਆਂ ਗੱਲਾਂ ਕਰਦੀਆਂ, ਉਹ ਵੀ ਥੋੜ੍ਹਾ ਝੇਪ 'ਚ ਗੱਲਾਂ ਕਰਦੀਆਂ ਹੈਗੀਆਂ, ਠੀਕ ਹੈ। ਇਹ ਸ਼ਰੇਆਮ ਕਹਿੰਦੀ ਹੈ। ਕੁੜੀ ਸ਼ੇਰ ਨੂੰ ਕਦੀ ਸ਼ੇਰ ਕਹਿਣ ਦੀ ਜ਼ਰੂਰਤ ਪਈ ਹੈ? ਹਰ ਵੀਡੀਓ 'ਚ ਫਿਰ ਇਹ ਅਮਰੀਕਾ ਦਾ ਜ਼ਿਕਰ ਕਰਦੀ ਹੈ। ਬਾਰ-ਬਾਰ ਕਿਹਨੂੰ ਦੱਸਣ ਦੀ ਲੋੜ ਪੈਂਦੀ ਹੈ ਵੀ ਮੈਂ ਅਮਰੀਕਾ ਰਹਿੰਦੀ ਹਾਂ, USA ਰਹਿੰਦੀ ਹਾਂ? ਬੋਲੋ, it means public the mindset ਕਰਨਾ ਚਾਹੁੰਦੀ ਹੈ। ਇੱਕ ਵੀਡੀਓ 'ਚ ਦੱਸਦਾ, ਦੋ ਵੀਡੀਓ 'ਚ, 16 ਦੇ 16 ਵੀਡੀਓ ਦੇ ਵਿੱਚ ਆਲਮੋਸਟ ਹੋਊਗਾ ਇਹਦੇ, ਸੁਣ ਲਿਓ ਤੁਸੀਂ। ਸਾਡੇ ਇੱਥੇ ਓਪਨ ਸੈਕਸ ਹੈ, ਸੈਕਸ ਫ੍ਰੀ ਕੰਟਰੀ ਹੈ, ਇਹ ਉਹ, ਮਤਲਬ ਇਹ ਕਹਿਣਾ ਚਾਹੁੰਦੀ ਹੈ ਵੀ ਜਿਨ੍ਹਾਂ ਦੇ ਬੱਚੇ ਫੋਰਨ ਕੰਟਰੀਜ਼ ਦੇ ਵਿੱਚ ਕੁੜੀਆਂ ਪੜ੍ਹਨ ਗਈਆਂ ਹੋਈਆਂ, ਠੀਕ ਹੈ, ਵੀ ਉਹਨਾਂ ਦੀ ਕੁੜੀਆਂ ਇਹੀ ਕਰਦੀਆਂ। ਲੋਕਾਂ ਦੇ ਦਿਮਾਗ 'ਚ ਇਹ ਪਾਉਣਾ ਚਾਹੁੰਦੀ ਹੈ ਵੀ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਮੁੰਡੇ ਆਏ ਹੋਏ ਹੈ ਵੀ ਉਹ ਉਹਨਾਂ ਨੂੰ ਆਜ਼ਾਦੀ ਹੈ। ਕਹਾਵਤਾਂ ਇਹਦੀਆਂ ਦੇਖ ਲਓ, ਬੋਲੀ ਇਹਦੀ ਦੇਖ ਲਓ, ਠੀਕ ਹੈ। ਇਹ 20-22 ਸਾਲ ਦੀ ਕੋਈ ਕੁੜੀ ਨਹੀਂ ਹੈਗੀ। ਕੁੜੀਆਂ ਆਪਣੇ ਬਾਰੇ ਇਹ ਚੀਜ਼ਾਂ ਨਹੀਂ ਬੋਲਦੀਆਂ ਹੁੰਦੀਆਂ। ਆ ਮੈਂ ਇੱਕ ਆ ਲਗਾ ਰਹੀ, ਮਾੜਾ ਸੁਣਿਓ। ਇਹ ਮੈਂ ਆ ਕਿ ਮੈਂ ਬੰਦਾ ਆ?
Hello, hello.
ਨਹੀਂ ਨਾ।
Hello, hello.
Voice, ਆਵਾਜ਼ AI, photo AI, reply ਕਿੱਦਾਂ ਕਰਾਂ?
ਠੀਕ ਠਾਕ।
ਕਹਿੰਦੀ ਅਮਰੀਕਾ ਚਾਹੇ ਮੇਰੇ ਨਾਲ ਦੀ ਗਲੀ 'ਚ ਕੋਈ ਬੈਠ ਕੇ ਬਣਾਉਂਦਾ ਹੋਵੇ ਵੀਡੀਓ।
ਕੋਈ ਪ੍ਰੂਫ ਹੈਗਾ? ਤੁਸੀਂ ਵੀ ਮੰਨ ਕੇ ਬਹਿ ਜਾਂਦੇ ਹੋ। ਉਹ ਜਿਹਨੂੰ ਇਹ ਨਹੀਂ ਪਤਾ ਵੀ ਕੰਪਲੇਂਟ ਜਦੋਂ ਦਈ ਦੀ ਹੈ, ਫਿਰ ਸੰਬੰਧਿਤ ਮਹਿਕਮੇ ਨੂੰ ਮਾਰਕ ਹੁੰਦੀ ਹੈ, ਉਸ ਤੋਂ ਬਾਅਦ ਪ੍ਰੋਸੀਡਿੰਗ ਸਟਾਰਟ ਹੁੰਦੀ ਹੈ, ਠੀਕ ਹੈ। 4 ਕੁ ਮਾਰਚ ਨੂੰ ਮੈਂ 4 ਕੁ ਮਾਰਚ ਦੇ ਨੇੜੇ ਮੈਂ ਕੰਪਲੇਂਟ ਦਿੱਤੀ ਸੀ, ਠੀਕ ਹੈ। ਉਸ ਤੋਂ ਬਾਅਦ ਹਫਤੇ 10 ਦਿਨਾਂ ਬਾਅਦ ਮੇਰੇ ਖਿਆਲ ਮਾਰਕ ਹੋਈ ਸੀ ਤੇ ਮੇਰੀ ਫਿਰ ਕਲੋਜ਼ਿੰਗ ਸੀ, ਤੁਹਾਨੂੰ ਦੱਸਿਆ ਹੀ ਹੈ। ਜਿਹੜੇ ਕਾਰਪੋਰੇਟ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਪਤਾ ਹੀ ਵੀ ਮਾਰਚ ਮੰਥ ਬਹੁਤ ਹੀ ਜ਼ਿਆਦਾ ਕਰੂਸ਼ਲ ਹੁੰਦੇ ਆ। ਓਕੇ, ਉਹ ਮੈਂ ਆਪਣੀ ਮਾਰਚ ਵਾਲੀ ਵੀਡੀਓ ਦੇ ਵਿੱਚ ਅਪਡੇਟ ਵੀ ਦਿੱਤੇ ਹੋਏ ਆ। ਮੈਂ ਕੁੜੀ ਆ, ਮੈਂ ਕੁੜੀ ਆ, ਠੀਕ ਹੈ। ਇਹ ਸਿਰਫ ਕੁੜੀਆਂ ਵਾਲੀ ਫੀਲਿੰਗ ਲੈਂਦੀ ਹੈ, ਕੋਈ ਕੁੜੀ ਕੁੜੀ ਨਹੀਂ ਹੈਗੀ। ਵਰਡਿੰਗ ਤਾਂ ਉਹਦੀ ਸੁਣ ਕੇ ਦੇਖੋ, ਤੁਹਾਨੂੰ ਪਤਾ ਨਹੀਂ ਲੱਗਦਾ। ਚਲੋ ਅੱਗੇ ਆ ਜਾਓ। ਫਿਰ ਉਹ ਸਾਡੇ ਤਿੰਨਾਂ ਦੇ ਮਗਰ ਕਿਉਂ ਪਈ, ਮੇਰੇ, ਜਸਪ੍ਰੀਤ ਦੇ ਤੇ ਪੰਜਾਬੀ ਕੁੜੀ ਦੇ? ਓਨਲੀ ਉਹ ਜਨਾਨੀਆਂ, ਉਹ ਕੁੜੀਆਂ ਜਿਨ੍ਹਾਂ ਦਾ ਫੇਸ ਲੈ ਕੇ ਉਹ ਵੀਡੀਓ ਪਾਉਂਦੀ ਹੈ, ਜਿਹੜੀਆਂ ਫੇਸ ਲੈ ਕੇ ਆਪਣਾ ਵੀਡੀਓ ਪਾਉਂਦੀਆਂ, ਠੀਕ ਹੈ, ਵੀ ਹਾਂ ਮੈਂ ਫੇਸ ਤੇ ਗੰਦੇ ਗੰਦੇ ਟਾਈਟਲ ਲਾਉਂਗੀ, ਗੰਦਾ ਗੰਦਾ ਮੇਕਅਪ ਜਿਹਾ ਕਰਕੇ ਕਰੂੰਗੀ, ਠੀਕ ਹੈ ਜੀ। ਅਰੇ ਅਸੀਂ ਗਲਤ ਕੀ ਕਰ ਰਹੀ ਹਾਂ? ਅਸੀਂ ਨਾ ਵਲੋਗਿੰਗ ਕਰ ਰਹੀ ਹਾਂ, ਨਾ ਕੋਈ ਇਹੋ ਜਿਹੀ ਡਬਲ ਮੀਨਿੰਗ ਗੱਲਾਂ ਕਰ ਰਹੀ ਹਾਂ ਜਿਹਦੇ ਪਿੱਛੇ ਤੂੰ ਉਹ ਜਸਪ੍ਰੀਤ ਨੂੰ ਇੰਨਾ ਗੰਦਾ ਬੋਲਿਆ, ਇੰਨਾ ਗੰਦਾ ਬੋਲਿਆ, ਉਹ 2 ਦਿਨ ਉਹਨੂੰ ਮਤਲਬ ਉਹਦੀ ਹਾਲਤ ਖਰਾਬ ਸੀ। ਉਹ ਦੋ ਛੋਟੇ ਛੋਟੇ ਉਹਦੇ ਬੱਚੇ ਆ ਔਰ ਆਡੀਅੰਸ ਵੀ ਪੂਰੇ ਮਜ਼ੇ ਲੈ ਰਹੀ ਹੈ, ਠੀਕ ਹੈ। ਇਹ ਨਹੀਂ ਜਾ ਕੇ ਮਤਲਬ ਉਹਨੂੰ ਉਹਦੇ ਚੈਨਲ ਨੂੰ ਰਿਪੋਰਟਾਂ ਮਾਰੋ ਜਾਂ ਫਿਰ ਉਹਨੂੰ ਕਮੈਂਟਾਂ ਦੇ ਵਿੱਚ ਬੋਲੋ, ਠੀਕ ਹੈ। ਉੱਦਾਂ ਤੁਸੀਂ ਕਹਿੰਦੇ ਵੀ YouTube ਤੋਂ ਗੰਦ ਖਤਮ ਕਰਨਾ ਹੈ, ਆ ਰੋਸਟਿੰਗ ਦੇ ਨਾਂ ਤੇ ਨਵਾਂ ਗੰਦ ਸਿਰ 'ਚ ਪਾ ਲਓ ਹੋਰ। ਫਿਰ ਕਹਿੰਦੇ ਸਾਡੇ ਬੱਚੇ ਵਿਗੜਦੇ ਆ, ਗਾਲਾਂ ਪਤਾ ਨਹੀਂ ਕਿੱਥੋਂ ਸਿੱਖਦੇ ਆ। ਮਤਲਬ ਕੁਛ ਵੀ ਤੁਸੀਂ ਮਤਲਬ ਆਪਣਾ ਚੈਨਲ ਚਲਾਉਣ ਲਈ ਕਿਸੇ ਨੂੰ ਕਿਸੇ ਦੀ ਵੀ ਫੋਟੋਆਂ ਲਾਓਗੇ, ਕੁਛ ਵੀ ਬੋਲੋਗੇ, ਕੋਈ ਲੌਜਿਕ ਨਹੀਂ ਸਿਰ ਪੈਰ ਦਾ। ਮੈਂ ਕਿੰਨੀ ਵਾਰੀ ਬੋਲਿਆ, ਮੇਰੇ ਕੰਟੈਂਟ ਤੇ ਬੋਲੋ ਜੀ, ਸਦਕੇ ਬੋਲੋ। ਉੱਦਾਂ ਤੂੰ ਵੱਡਿਆਂ ਦੀ ਰਿਸਪੈਕਟ ਕਰਦੀ ਆ, ਰਿਸਪੈਕਟ ਕਰਦੀ ਪਈ ਆ, ਸੌਰੀ ਕਰਦਾ ਪਿਆ ਆ। ਜੇ ਸਾਡੇ ਤੋਂ ਰਿਪਲਾਈ ਚਾਹੀਦੇ, ਚਾਹੇ ਮੇਰੇ ਤੋਂ, ਚਾਹੇ ਜਸਪ੍ਰੀਤ ਤੋਂ, ਚਾਹੇ ਕਿਸੇ ਤੋਂ ਵੀ, ਉਦੋਂ ਤੱਕ ਤੈਨੂੰ ਰਿਪਲਾਈ ਨਹੀਂ ਮਿਲੂਗਾ ਜਦ ਤੱਕ ਤੂੰ ਆਪਣਾ ਫੇਸ ਲੈ ਕੇ ਨਹੀਂ ਆਉਂਦੀ। ਮੈਂ ਵੀ ਕਿਸੇ ਦੀ ਧੀ ਆ, ਕਿਸੇ ਦੀ ਮਾਂ ਆ, ਕਿਸੇ ਦੀ ਘਰ ਵਾਲੀ ਆ। ਉਹ ਵੀ ਜਸਪ੍ਰੀਤ ਵੀ ਕਿਸੇ ਦੀ ਮਾਂ ਆ, ਧੀ ਹੈ, ਘਰ ਵਾਲੀ ਹੈ, ਨੂੰਹ ਹੈ, ਠੀਕ ਹੈ। ਅਸੀਂ ਫੇਸ ਲੈ ਕੇ ਆ ਸਕਦੀ ਹਾਂ, ਤੂੰ ਤੇ ਬੈਠੀ ਫਿਰ ਤੇਰੇ ਕਹਿਣ ਦੇ ਹਿਸਾਬ ਨਾਲ ਬੈਠੀ ਤੂੰ ਅਮਰੀਕਾ 'ਚ, ਫਿਰ ਤੈਨੂੰ ਕਾਹਦਾ ਡਰ ਹੈ? ਲੈ ਕੇ ਆ ਫਿਰ ਸਾਹਮਣੇ। ਆਵਾਜ਼ ਵੀ AI, photo ਵੀ AI, ਠੀਕ ਹੈ। ਤੂੰ ਕੋਈ ਕੁੜੀ ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ, ਠੀਕ ਹੈ। ਔਰ ਜੇ 1% ਤੂੰ ਕੁੜੀ ਹੈਗੀ ਵੀ ਹੈ, ਤੂੰ 22-25 ਸਾਲ ਦੀ ਨਹੀਂ, ਘੱਟੋ ਘੱਟ 40-45 ਸਾਲ ਦੀ ਜਨਾਨੀ ਆ, ਪੂਰੀ ਫਰਸਟ੍ਰੇਟਡ। ਦਿਮਾਗ ਹੀ ਨਹੀਂ ਹੈਗਾ। ਕੋਈ ਬੰਦਾ ਚੰਗਾ ਕੰਮ ਕਰ ਰਿਹਾ, ਉਹਨੂੰ ਤੁਸੀਂ ਕਰਨ ਵੀ ਨਹੀਂ ਦੇਣਾ। ਫਿਰ ਕਹਿੰਦੇ ਚੰਗੇ ਲੋਕ YouTube ਤੇ ਨਹੀਂ ਆਉਂਦੇ। ਆ ਗਏ ਚੰਗੇ ਲੋਕ YouTube ਤੇ, ਲੋ ਹੁਣ ਸਟੈਂਡ ਸਾਡਾ।
ਹੁਣ ਆਡੀਅੰਸ ਜਿਹੜੀ ਸਾਨੂੰ ਕਮੈਂਟਾਂ 'ਚ ਲਿਖਦੀ ਹੈ, ਦੀਦੀ ਖਿੱਚ ਕੇ ਖਿੱਚ ਕੇ, ਚੰਗੇ ਲੋਕਾਂ ਦੇ ਉੱਤੇ ਗੱਲ ਆਈ, ਫਿਰ ਤੁਸੀਂ ਬੋਲੋ ਨਾ ਹੁਣ। ਬਾਕੀ ਸਾਰੇ YouTube ਵਾਲੇ ਦੇਖਦੇ ਹੀ ਪਏ ਆ, ਜਿੰਨੇ ਛੋਟੇ ਵੱਡੇ ਪੁਰਾਣੇ ਰੋਸਟਰ ਬੈਠੇ ਹੋਏ ਆ, ਵੀ ਹਾਂ ਵੀ ਇਹ ਲੇਡੀਜ਼ ਜਿਹੜੀਆਂ ਫੀਮੇਲ ਹੈਗੀਆਂ ਕੁਝ ਗਲਤ ਨਹੀਂ ਬੋਲ ਰਹੀਆਂ, ਕੁਝ ਗਲਤ ਨਹੀਂ YouTube ਤੇ ਕਰ ਰਹੀਆਂ, ਫਿਰ ਵੀ ਉਹਨਾਂ ਨੂੰ ਇੰਨਾ ਗੰਦ ਬਕਿਆ ਜਾ ਰਿਹਾ। ਫਿਰ ਕਾਹਦੇ ਸਾਡੇ ਸਬਸਕ੍ਰਾਈਬਰ ਤੇ ਕਾਹਦੀ ਸਾਡੀ ਆਡੀਅੰਸ? ਜੋ ਸਾਨੂੰ ਲੋੜ ਹੈ, ਅਸੀਂ ਗੰਦ ਦੇ ਖਿਲਾਫ ਆਵਾਜ਼ ਉਠਾਉਂਦੇ ਹਾਂ ਤੇ ਸਾਡੇ ਖਿਲਾਫ ਕੋਈ ਆਵਾਜ਼ ਉਠਾ ਰਿਹਾ ਨਜਾਇਜ਼, ਬਿਲਕੁਲ ਹੀ ਨਜਾਇਜ਼, ਕਿਹਦੇ ਕੋਲ ਜਾਈਏ ਫਿਰ? ਠੀਕ ਹੈ, ਮੈਂ ਵੀ ਚੈਨਲ ਬੰਦ ਕਰ ਦਿੰਨੀ ਆ, ਫਿਰ ਮੈਂ ਵੀ ਅਗਲਾ ਕੋਈ ਫੇਸਲੈਸ ਚੈਨਲ ਸ਼ੁਰੂ ਕਰ ਲੂੰਗੀ ਤੇ ਕੀ ਕਹਿੰਦੇ ਉਹਨੂੰ, ਵਾਇਸ ਚੇਂਜਰ ਲਗਾ ਲੂੰਗੀ ਕੋਈ ਮੈਂ ਵੀ। ਇਹੀ ਹੋ ਸਕਦਾ ਨਾ ਫਿਰ। ਨਾ ਉਹਦੀ ਕੋਈ ਜ਼ੁਬਾਨ, ਨਾ ਉਹਦਾ ਕੋਈ ਸਟੈਂਡ, ਹਰ ਗੱਲ ਤੇ ਹਰ ਅਗਲੀ ਵੀਡੀਓ 'ਚ ਆਪਣੀ ਪਿਛਲੀ ਗੱਲ ਤੋਂ ਮੁੱਕਰ ਜਾਂਦਾ ਆ। ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਸਿਰਫ ਇੰਨੇ ਕੁ ਠਰਕੀ ਹੈਗੇ ਹੋ ਵੀ ਕੁੜੀ ਦੀ ਆਵਾਜ਼ ਸੁਣੀ ਨਹੀਂ, ਉਹ ਗਾਲਾਂ ਕੱਢਦੀ ਨਹੀਂ ਪਈ, ਡਬਲ ਮੀਨਿੰਗ ਗੱਲਾਂ ਕਰਦੀ ਨਹੀਂ ਪਈ, ਮਤਲਬ ਤੁਹਾਨੂੰ ਪਤਾ ਹੀ ਹੈ ਕਿੱਦਾਂ ਮੁੰਡੇ ਕੀ ਚੀਜ਼ਾਂ ਸੁਣਨਾ ਜ਼ਿਆਦਾ ਪਸੰਦ ਕਰਦੇ ਹੈਗੇ, ਵੀ ਤੁਸੀਂ ਚੱਲ ਜਾਂਦੇ ਹੋ ਪਿੱਛੇ, ਚਾਹੇ ਕੋਈ ਮੈਟ ਸੰਧੂ ਵਰਗਾ ਬੈਠਾ ਹੋਵੇ। ਪਹਿਲਾਂ ਉਹ ਦੇਖ ਤਾਂ ਲਓ ਵਰਡ ਕਿਹੜੇ ਯੂਜ਼ ਕਰ ਰਹੀ ਹੈ। 22-25 ਸਾਲ ਦੇ ਬੱਚਿਆਂ ਨੂੰ ਆਉਂਦੇ ਹੁੰਦੇ? ਹਰ ਚੀਜ਼ ਆ ਕੇ ਮੈਂ ਹੀ ਸਮਝਾਵਾਂ? ਸਮਝ ਤੋਂ ਬਾਹਰ ਹੈ। ਠੀਕ ਹੈ, ਜੇ ਤੈਨੂੰ ਕਾਕਾ ਰਿਪਲਾਈ ਚਾਹੀਦਾ ਗੋਡਫਾਦਰ, ਠੀਕ ਹੈ, ਮੂਹਰੇ ਫੇਸ ਲੈ ਕੇ ਆ ਔਰ ਤਮੀਜ਼ ਨਾਲ ਤਰੀਕੇ ਨਾਲ ਗੱਲ ਕਰ, ਠੀਕ ਹੈ? ਤੇਰੀ ਅਪਬ੍ਰਿੰਗਿੰਗ ਕਿੱਦਾਂ ਦੀ ਹੈ ਨਾ, ਤੂੰ ਦਿਖਾਈ ਦਿੱਤੀ ਹੈ। ਬੜਾ ਅਪਬ੍ਰਿੰਗਿੰਗ ਅਪਬ੍ਰਿੰਗਿੰਗ ਬੋਲਦਾ ਸੀ ਗੋਡਫਾਦਰ, ਸ਼ਰਮ ਨਹੀਂ ਆਉਂਦੀ? ਔਰ ਦੇਖਣ ਵਾਲੇ ਵੀ ਉਹੋ ਜਿਹੇ। ਫਿਰ ਕੱਲ ਨੂੰ ਉਹਨੂੰ ਸੁਣ ਕੇ ਜਦੋਂ ਤੁਹਾਡੇ ਘਰ ਦੇ ਬੱਚੇ ਜਾਣਗੇ ਨਾ ਦੋ ਦੋ ਦਿਨ ਜੰਗਲ 'ਚ ਟਰੈਕਿੰਗ ਲਈ, ਬੈਠੀ ਭਾਵੇਂ ਕਮਾਦ ਦੇ ਖੇਤਾਂ 'ਚ ਹੋਵੇ, ਵੱਧ ਤੋਂ ਵੱਧ ਕੀ ਕਰ ਲੂਗੀ? ਚਾਰ ਗਾਲਾਂ ਕੱਢ ਲੂਗੀ, ਚਾਰ ਦੀ ਜਗ੍ਹਾ ਅੱਠ ਕੱਢ ਲਵੇ, ਫੋਟੋਆਂ ਤੇ ਗੰਦਾ ਮੰਦਾ ਲਾ ਦੂਗੀ, ਲਾ ਦੇਵੇ, ਕਿਉਂਕਿ ਇਸ ਤੋਂ ਬਾਅਦ ਇਹ ਕੁਝ ਕਰ ਹੀ ਨਹੀਂ ਸਕਦੀ ਸਕਦਾ ਜਾ, ਠੀਕ ਹੈ ਨਾ? ਕੰਟੈਂਟ ਨਾਂ ਦੀ ਜਾਂ ਲੌਜਿਕ ਨਾਂ ਦੀ ਚੀਜ਼ ਇਹਨਾਂ ਕੋਲ ਨਹੀਂ ਹੈਗੀ। ਰੀਤ ਆਕਾਸ਼ ਨੇ ਦੋ ਗਾਲਾਂ ਵਾਲੇ ਕਮੈਂਟ ਕੀਤੇ ਸੀ ਔਰ ਪਬਲਿਕ ਨੇ ਉਹਦਾ ਹਾਲ ਦੇਖ ਲਓ ਕੀ ਕਰਤਾ। ਹੁਣ ਜਿੱਥੇ ਉਹਦੇ 50-50 ਹਜ਼ਾਰ ਵਿਊ ਆਉਂਦੇ ਸੀ, ਅੱਜ 4000 4500 ਵਿਊ ਤੇ ਰਹਿ ਗਿਆ, ਠੀਕ ਹੈ? ਤੇ ਫਿਰ ਪਬਲਿਕ ਇੱਧਰ ਵੀ ਕਰ ਹੀ ਸਕਦੀ ਨਾ ਉਹ ਹਾਲ। ਸੋ that ਨਜਾਇਜ਼ ਨਾ ਕਰੋ ਕਿਸੇ ਨਾਲ। ਲਾਸਟ ਵਿੱਚ ਮੈਂ ਆਪਣੀ ਆਡੀਅੰਸ ਨੂੰ ਇਹੀ ਕਹਿਣਾ ਚਾਹੂੰਗੀ ਵੀ ਕਿਸੇ ਵੀ ਚੈਨਲ ਨੂੰ ਇੰਨੀ ਪਰਮਿਸ਼ਨ ਨਾ ਦਿਓ, ਚਾਹੇ ਉਹ ਫੇਸਲੈਸ ਚੈਨਲ ਹੈ, ਚਾਹੇ ਵਿਦ ਫੇਸ ਹੈ। ਲਾਸਟ ਵਿੱਚ ਮੈਂ ਆਪਣੀ ਆਡੀਅੰਸ ਨੂੰ ਇਹੀ ਕਹਿਣਾ ਚਾਹੂੰਗੀ ਵੀ ਕਿਸੇ ਵੀ ਚੈਨਲ ਨੂੰ ਇੰਨੀ ਪਰਮਿਸ਼ਨ ਨਾ ਦਿਓ ਕਿ ਵੀ ਜਿਹੜੀਆਂ ਤੁਹਾਡੀਆਂ ਧੀਆਂ ਭੈਣਾਂ ਸਹੀ ਕੰਮ ਕਰ ਰਹੀਆਂ, ਉਹਨਾਂ ਨੂੰ ਕੋਈ ਐਂ ਹੀ ਗਾਲਾਂ ਕੱਢ ਕੇ ਤੁਰਦਾ ਬਣੇ, ਠੀਕ ਹੈ? ਜੇ ਕੋਈ ਗਾਲਾਂ ਖਾਣ ਵਾਲਾ ਅਸੀਂ ਕੰਮ ਕਰਾਂਗੇ ਤਾਂ ਗਾਲਾਂ ਵੀ ਕੱਢ ਲਿਓ। ਇਹੋ ਜਿਹਾ ਕੀ ਕੰਮ ਕੀਤਾ ਆ ਜਿਹੜੇ ਇੰਨੀਆਂ ਗਾਲਾਂ? ਉਹ ਜਸਪ੍ਰੀਤ ਦੀ 2 ਦਿਨ ਹਾਰਟ ਬੀਟ ਤੇਜ਼ ਰਹੀ ਹੈ।
ਠੀਕ ਹੈ, ਉਹ ਬਿਲਕੁਲ ਸਿੰਪਲ ਵੀਡੀਓ ਬਣਾਉਂਦੀ ਹੈ। ਤੋ ਤੁਸੀਂ ਮਤਲਬ ਕਿਸੇ ਨੂੰ ਵੀ ਐਂ ਪਰਮਿਸ਼ਨ ਦੇ ਦੋਗੇ ਆਪਣੇ 2-3 ਮਿੰਟ ਦੇ ਮਜ਼ੇ ਲਈ ਵੀ ਹਾਂ ਵੀ ਆਓ ਜੀ ਤੇ ਸਾਡੇ ਧੀਆਂ ਭੈਣਾਂ ਨੂੰ ਗਾਲਾਂ ਕੱਢ ਕੇ ਤੁਰਦੇ ਬਣੋ, ਜਿਹਦਾ ਆਵਾਜ਼ ਵੀ AI ਹੈ, ਫੇਸ ਵੀ AI ਹੈ, ਜਿਹਦੀ ਆਵਾਜ਼ ਵੀ AI, face ਵੀ AI। ਜਦੋਂ ਪੰਜਾਬੀ ਕੁੜੀ ਨੂੰ ਇਹਨੇ ਗਾਲਾਂ ਕੱਢੀਆਂ ਸੀ, ਮੈਂ ਉਸ ਚੀਜ਼ ਨੂੰ ਵੀ ਕ੍ਰਿਟੀਸਾਈਜ਼ ਕੀਤਾ ਸੀ ਵੀ ਗੱਲ ਨਹੀਂ ਪਸੰਦ ਸੀ ਤਾਂ ਤਰੀਕੇ ਨਾਲ ਵੀ ਕਿਹਾ ਜਾ ਸਕਦਾ ਸੀ। ਈਵਨ ਕਿ ਸਾਡੇ ਹੇਟਰਸ ਨੂੰ ਵੀ ਨਹੀਂ ਸੁਣਨੀਆਂ ਚਾਹੀਦੀਆਂ, ਕਿਉਂਕਿ ਅਸੀਂ ਤਾਂ ਵਲੋਗਰਸ ਨੂੰ ਨਹੀਂ ਕਦੀ ਬਿਲੋ ਦਾ ਬੈਲਟ ਗੱਲ ਕਰਦੇ। ਠੀਕ ਹੈ, ਹੇਟਰਸ ਹੋ ਸਾਡੇ, ਦੀਨ ਇਮਾਨ ਇਨਸਾਨੀਅਤ ਤਾਂ ਹੋਊਗੀ ਨਾ। ਇਸ ਤਰ੍ਹਾਂ ਤਾਂ ਕੋਈ ਵੀ ਕੁੜੀ ਅੱਗੇ ਆ ਕੇ ਗੱਲ ਕਰਨ ਦੀ ਹਿੰਮਤ ਹੀ ਨਹੀਂ ਕਰੂਗੀ। ਜਿਹੜੀਆਂ ਕੁੜੀਆਂ ਮੈਨੂੰ ਦੇਖ ਕੇ ਜਾਂ ਜਸਪ੍ਰੀਤ ਨੂੰ ਦੇਖ ਕੇ ਸੋਚਦੀਆਂ ਹੋਣੀਆਂ ਵੀ ਅਸੀਂ ਵੀ ਚੈਨਲ ਸਟਾਰਟ ਕਰੀਏ, ਕੁਝ ਚੰਗਾ ਬੋਲੀਏ, ਇਹ ਸਭ ਚੀਜ਼ਾਂ ਦੇਖ ਕੇ ਉਹਨਾਂ ਦੀ ਹਿੰਮਤ ਖਤਮ ਹੋ ਗਈ ਹੋਣੀ ਹੈ। ਕਿਉਂਕਿ ਮੈਂ ਕਿੰਨੇ ਦਿਨਾਂ ਤੋਂ ਦੇਖ ਰਹੀ ਸੀ, ਕਿੰਨੇ ਦਿਨਾਂ ਤੋਂ ਦੇਖ ਰਹੀ ਸੀ ਵੀ ਆਡੀਅੰਸ ਆਪੇ ਕੋਈ ਨਾ ਕੋਈ ਸਟੈਪ ਲਏਗੀ, ਆਪੇ ਚੈਨਲ ਤੇ ਰਿਪੋਰਟਾਂ ਵੱਜ ਜਾਣਗੀਆਂ। ਠੀਕ ਹੈ, ਜਦੋਂ ਉਹਨੂੰ ਕੋਈ ਦੇਖੇਗਾ ਹੀ ਨਹੀਂ, ਯੂਜ਼ਰ ਹਾਈਡ ਕਰ ਦਿਓ। ਮੈਂ ਤਾਂ ਜਦੋਂ ਪੰਜਾਬੀ ਰਿਐਕਸ਼ਨ ਕੁੜੀ ਵਾਲਾ ਮੈਟਰ ਖਤਮ ਹੋਇਆ ਸੀ, ਮੈਂ ਉਹਦੇ ਚੈਨਲ ਨੂੰ ਮਤਲਬ ਨੋਟੀਫਿਕੇਸ਼ਨ ਨੂੰ ਵੀ ਆਫ ਕਰਤਾ ਸੀ। ਇਹ ਤਾਂ ਮੈਨੂੰ ਕੋਈ ਨਾ ਕੋਈ ਰੋਜ਼ ਇੰਸਟਾਗ੍ਰਾਮ ਤੇ ਵੀਡੀਓ ਭੇਜ ਭੇਜ ਦਿੰਦਾ ਹੈਗਾ, ਦੀਦੀ ਅੱਜ ਇਹਨੇ ਇੱਥੇ ਪਾ ਦੀ, ਅੱਜ ਇਹਨੇ ਇੱਥੇ ਪਾ ਦੀ। ਤੋ ਇਹੋ ਜਿਹੇ ਚੈਨਲਾਂ ਨੂੰ ਸਪੋਰਟ ਕਰਨਾ ਬੰਦ ਕਰੋ। ਕ੍ਰਿਟਿਸਿਜ਼ਮ ਹੁੰਦਾ, ਮੈਂ ਮੰਨਦੀ ਹਾਂ, ਬਟ ਉਹਦੀਆਂ ਬਾਉਂਡਰੀਜ਼ ਹੁੰਦੀਆਂ, ਇਹਨਾਂ ਦੀਆਂ ਬਾਉਂਡਰੀਜ਼ ਕੋਈ ਵੀ ਨਹੀਂ ਹੈਗੀਆਂ। ਠੀਕ ਹੈ, ਤੇ ਬਾਕੀ ਮੈਂ ਪਹਿਲਾਂ ਵੀ ਹਰ ਮੈਟਰ ਨੂੰ ਆਪਣੀ ਆਡੀਅੰਸ ਦੀ ਅਦਾਲਤ ਵਿੱਚ ਰੱਖ ਦਿੰਦੀ ਹਾਂ, ਜਨਤਾ ਦੀ ਅਦਾਲਤ ਵਿੱਚ ਰੱਖ ਦਿੰਦੀ ਹਾਂ। ਆਡੀਅੰਸ ਆਪੇ ਡਿਸੀਜਨ ਲੈਂਦੀ ਹੈ ਔਰ ਮੈਨੂੰ ਪਤਾ ਜੋ ਵੀ ਤੁਸੀਂ ਡਿਸੀਜਨ ਲਓਗੇ, ਬਿਲਕੁਲ ਸਹੀ ਲਓਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਇਹਦੇ ਡਰ ਨਾਲ ਮੈਂ ਤਾਂ ਨਹੀਂ ਵੀਡੀਓ ਛੱਡਣ ਲੱਗੀ। ਠੀਕ ਹੈ, ਇਹ ਜੇ ਕਿਸੇ ਭੁੱਲ ਭੁਲੇਖੇ 'ਚ ਹੈ ਵੀ ਮੈਂ ਡਰ ਜੂੰਗੀ ਜਾਂ ਮੈਨੂੰ ਡਰਾ ਲੂਗੀ, ਇਹ ਫਿਰ ਤੁਹਾਡੀ ਗਲਤਫਹਿਮੀ ਹੈ ਜੀ, ਕਿਉਂਕਿ ਮੈਨੂੰ ਪਤਾ ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।